ਤੁਹਾਡਾ ਸਾਰਿਆਂ ਦਾ ਨਵੀਂ ਅਪਡੇਟ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇੱਕੀ ਅਗਸਤ ਨੂੰ ਭਾਰਤ ਬੰਦ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਐਸਸੀ ਅਤੇ ਐਸਟੀ ਦੇ ਜਿਹੜੇ ਰਾਖਵੇਂਕਰਨ ਨੂੰ ਲੈ ਕੇ ਮੁੱਦਾ ਉੱਠਿਆ ਹੈ ਅਤੇ ਉਹਦੇ ਲਈ ਜਿਹੜੇ ਭਾਰਤ ਹੈ ਉਹਦੇ ਵਿੱਚ ਜਿੰਨੇ ਵੀ ਸਰਕਾਰੀ ਅਦਾਰੇ ਹਨ ਉਹ ਬੰਦ ਕੀਤੇ ਜਾਣਗੇ ਤੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਏਗੀ। ਹੁਣ ਆਪਾਂ ਉਹ ਨੋਟਿਸ ਤੇ ਚੱਲਦੇ ਹਾਂ, ਜਿਹੜਾ ਨੋਟਿਸ ਸੋਸ਼ਲ ਮੀਡੀਆ ਤੇ ਵੀ ਬਹੁਤ ਹੀ ਜਲਦੀ ਨਾਲ ਵਾਇਰਲ ਹੋ ਰਿਹਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਵੈਬਸਾਈਟਾਂ ਤੇ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤੁਸੀਂ ਦੇਖੋ ਕਿ ਇਹ ਜਿਹੜਾ ਨੋਟਿਸ ਹੈ ਇਹ ਐਸਸੀ ਅਤੇ ਐਸਟੀ ਰਾਖਵੇਂਕਰਨ ਦੇ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਦੇ ਵਿਰੋਧ 'ਚ ਦੋ ਹਜ਼ਾਰ ਜਿਹੜੀ ਇੱਕੀ ਅਗਸਤ ਦੋ ਹਜ਼ਾਰ ਚੌਵੀ ਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਉਹਨਾਂ ਨੇ ਮੰਗ ਕੀਤੀ ਕਿ ਅੱਠ ਵਜੇ ਤੱਕ ਭਾਰਤ ਦੇ ਵਿੱਚ ਕੀ ਤਾਲਾਬੰਦੀ ਕੀਤੀ ਜਾਵੇਗੀ, ਭਾਰਤ ਬੰਦ ਰਹੇਗਾ। ਆਮ ਲੋਕਾਂ ਦੇ ਲਈ ਜਿਹੜੀ ਐਡਵਾਈਸ ਹੈਗੀ ਹੈ ਉਹ ਹੈ, ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ, ਸਾਨੂੰ ਇੱਕ ਦਿਨ ਚਾਹੀਦਾ ਹੈ ਕਿ ਅਸੀਂ ਕੋਈ ਵੀ ਸਰਕਾਰੀ ਅਦਾਰੇ ਹਨ, ਗਲੀਆਂ ਹਨ, ਕੋਈ ਦੁਕਾਨਾਂ ਹਨ, ਸਾਰੀਆਂ ਚੀਜ਼ਾਂ ਨੂੰ ਬੰਦ ਕੀਤਾ ਜਾਵੇ। ਜੇਕਰ ਕੋਈ ਇਨਸਾਨ ਸਕੂਲ ਜਾਂ ਕੋਈ ਵੀ ਕਾਲਜ ਵਗੈਰਾ ਹੈਗਾ ਹੈ, ਉਹ ਦੁਕਾਨਾਂ, ਦਫ਼ਤਰ ਕੁਛ ਵੀ ਹੈ, ਠੀਕ ਹੈ, ਸੈਰ ਸਪਾਟੇ 'ਤੇ ਕੋਈ ਵੀ ਜਗ੍ਹਾ ਹੈਗੀ ਹੈ ਪੂਰੀ, ਜਿਵੇਂ ਚਾਹੇ ਉਹ ਸ਼ਹਿਰਾਂ ਦੇ ਵਿੱਚ ਹੈ, ਚਾਹੇ ਉਹ ਪਿੰਡਾਂ ਦੇ ਵਿੱਚ ਹੈ, ਉਹ ਬੰਦ ਕੀਤੀ ਜਾਵੇ, ਕਿਉਂਕਿ ਜਿੱਥੇ ਵੀ ਰੋਸ ਪ੍ਰਦਰਸ਼ਨ ਹੋਵੇਗਾ ਉੱਥੇ ਉਹਨਾਂ ਦੇ ਵੱਲੋਂ ਕੁਛ ਵੀ ਕੀਤਾ ਜਾ ਸਕਦਾ ਹੈ, ਠੀਕ ਹੈ, ਉਹਦੇ ਵਿੱਚ ਕੋਈ ਵੀ ਨੁਕਸਾਨ ਵੀ ਹੋ ਸਕਦਾ ਹੈ। ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ, ਸੋ ਸਾਡਾ ਸਹਿਯੋਗ ਦਿਓ। ਅਤੇ ਇਸ ਤੋਂ ਇਲਾਵਾ ਕੋਈ ਵੀ ਪੰਪ ਜਾਂ ਯੂਨੀਵਰਸਿਟੀ ਵਗੈਰਾ ਕੁਛ ਵੀ ਹੈ, ਸਾਰੇ ਚੀਜ਼ਾਂ ਬੰਦ, ਮਤਲਬ ਕਿ ਆਲ ਓਵਰ ਭਾਰਤ ਬੰਦ ਹੋਣ ਦੀ ਮੰਗ ਕੀਤੀ ਗਈ ਹੈ। ਤੇ ਇਹ ਬਹੁਤ ਹੀ ਵੱਡੀ ਖਬਰ ਹੈ, ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ, ਭੈਣਾਂ, ਭਰਾਵਾਂ ਤੱਕ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇੱਕੀ ਅਗਸਤ ਨੂੰ ਛੁੱਟੀ ਦਾ ਐਲਾਨ ਕੀਤਾ ਗਿਆ ਹੈ, ਠੀਕ ਹੈ। ਤੇ ਤੁਸੀਂ ਆਪਣੇ ਜਿਹੜੇ ਵੀ ਬੱਚੇ ਪੜ੍ਹਦੇ ਹਨ, ਕਨਵੈਂਟ ਸਕੂਲ ਦੇ ਵਿੱਚ ਪੜ੍ਹਦੇ ਹਨ ਜਾਂ ਕਿਤੇ ਵੀ ਪੜ੍ਹਦੇ ਹਨ, ਫਿਰ ਵੀ ਕੰਟੈਕਟ ਕਰਕੇ ਪੁੱਛੋ, ਜ਼ਰੂਰ ਪੁੱਛੋ ਕਿ ਕੱਲ੍ਹ ਨੂੰ ਛੁੱਟੀ ਹੈ ਜਾਂ ਨਹੀਂ। ਬਟ ਉਹਨਾਂ ਨੇ ਆਪਣੇ ਦੁਆਰਾ ਇਹ ਮੰਗ ਕੀਤੀ ਗਈ ਹੈ ਕਿ ਉਹਨਾਂ ਸੁਪਰੀਮ ਕੋਰਟ ਦੇ ਵਿਰੋਧ ਦੇ ਵਿੱਚ ਫੈਸਲੇ ਕਰਨ ਕਰਨ ਦੇ ਲਈ ਜਿਹੜੇ ਹਨ। ਇਹ ਜਿਹੜੀ ਰੈਲੀ ਸੀ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲਾਂ ਵੀ ਕੱਢੀ ਗਈ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਿਹਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿ ਜਿਹੜੇ ਭੀਮ ਰਾਓ ਅੰਬੇਦਕਰ ਦੇ ਜਿਹੜੇ ਹੈਗੇ ਹਨ ਚਾਹਵਾਨ, ਉਹ ਇੱਥੇ ਨਾਅਰਿਆਂ ਦੇ ਵਿੱਚ ਆ ਸਕਦੇ ਹਨ, ਉਹ ਇਹਦੇ ਵਿੱਚ ਸ਼ਾਮਲ ਹੋ ਸਕਦੇ ਹਨ। ਇਸ ਤੋਂ ਇਲਾਵਾ ਜਿਹੜੇ ਇਸ ਚੀਜ਼ ਦੀ ਪਾਲਣਾ ਨਹੀਂ ਕਰਦੇ ਉਹ ਆਪਣੇ ਘਰ ਬੈਠ ਸਕਦੇ ਹਨ। ਸੋ ਚੈਨਲ 'ਤੇ ਪਹਿਲੀ ਵਾਰ ਜੁੜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।